ਕਰਨ ਦੇ ਉਪਰਾਲੇ ਕੀਤੇ ਜਾ ਰਹੇ ਨੇ?
ਪੰਜਾਬ ਸਰਕਾਰ ਵੱਲੋਂ ਜੀ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਹੈ, ਉਹ ਬਹੁਤ ਵੱਡੇ ਪੱਧਰ ਤੇ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ, ਯੁੱਧ ਵਿਰੁੱਧ ਨਸ਼ਿਆਂ ਦੇ, ਵਾਰ ਅਗੇਂਸਟ ਦਾ ਡਰੱਗਸ। ਇਸ ਮੁਹਿੰਮ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਵੱਲੋਂ ਪਿੱਛੇ ਜਿਹੇ ਵਾਕਥਨ ਔਰ ਸਾਈਕਲਥਨ ਵੀ ਕਰਵਾਈਆਂ ਗਈਆਂ, ਇੱਕ ਮੈਰਾਥਨ ਅਸੀਂ ਕਰਵਾਈ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਔਰ ਸਾਡੇ ਜਿਹੜੇ ਆਂਗਣਵਾੜੀ ਵਰਕਰਸ ਨੇ, ਉਹਨਾਂ ਦੇ ਨਾਲ ਇੱਕ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਸਾਡੇ ਵੱਲੋਂ ਇੱਕ ਸੈਮੀਨਾਰ ਵੀ ਰੱਖਿਆ ਗਿਆ, ਜਿੱਥੇ ਇੱਕ ਨੁੱਕੜ ਨਾਟਕ ਜਿਹੜਾ ਹੈਗਾ ਉਹ ਵਿਸ਼ੇਸ਼ ਤੌਰ ਤੇ ਇਸ ਆਡੀਟੋਰੀਅਮ ਦੇ ਵਿੱਚ ਦਿਖਾਇਆ ਗਿਆ ਸਾਰੀਆਂ ਪੰਚਾਇਤਾਂ ਨੂੰ, ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਸਾਡੀ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਜ਼ ਬਣੀਆਂ ਹੋਈਆਂ ਨੇ, ਸਾਡੀਆਂ ਜਿਹੜੀਆਂ ਪੰਚਾਇਤਾਂ ਨੇ, ਉਹ ਵੀ ਸਾਡੇ ਨਾਲ ਜਿਹੜਾ ਹੈਗਾ ਇਸ ਯੁੱਧ ਦੇ ਵਿੱਚ ਪਾਰਟਿਸਿਪੇਟ ਕਰਨ, ਸਾਡੇ ਨਾਲ ਆਉਣ ਔਰ ਅਸੀਂ ਜਿਹੜਾ ਹੈਗਾ ਇਸ ਨੂੰ ਜੜ੍ਹ ਤੋਂ ਖਤਮ ਕਰੀਏ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਜਿਸ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਇਸ ਵਾਰ ਪੰਚਾਇਤਾਂ ਨੂੰ ਬੁਲਾਇਆ ਹੈਗਾ, ਅਸੀਂ ਪਿੰਡਾਂ ਦੇ ਵਿੱਚ ਆਪ ਵੀ ਜਾਵਾਂਗੇ। ਉੱਥੇ ਅਸੀਂ ਜਿਹੜਾ ਹੈਗਾ will try our best ਕਿ ਅਸੀਂ ਸਾਰੇ ਲੋਕਾਂ ਨੂੰ ਸੈਂਸਿਟਾਈਜ਼ ਕਰੀਏ। ਔਰ ਮੈਂ ਸਮਝਦੀ ਹਾਂ ਕਿ ਜਿੰਨੀ ਦੇਰ ਤੱਕ ਅਸੀਂ ਘਰੋਂ ਘਰੀ ਜਾ ਕੇ ਇਹ ਮੁਹਿੰਮ ਜਿਹੜੀ ਹੈ ਉਹ ਨਹੀਂ ਚਲਾਵਾਂਗੇ, ਉਨੀ ਦੇਰ ਤੱਕ ਇਹ ਕਾਮਯਾਬ ਨਹੀਂ ਹੋ ਸਕਦੀ। ਸੋ ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਆਪਦੇ ਵੱਲੋਂ ਸਾਰੀਆਂ ਐਫਰਟਸ ਲਾ ਰਿਹਾ ਹੈ। ਆਉਂਦੀ ਇਸ ਹਫਤੇ ਅਸੀਂ ਨੈਕਸਟ ਪ੍ਰੋਗਰਾਮ ਜਿਹੜਾ ਹੈਗਾ ਅਸੀਂ ਲੋਕਲ ਅਰਬਨ ਐਮਸੀਜ਼ ਦੇ ਨਾਲ ਵੀ ਕਰਾਂਗੇ, ਸਕੂਲ ਦੇ ਬੱਚਿਆਂ ਦੇ ਨਾਲ ਕਰਾਂਗੇ। ਸਾਡੇ ਵੱਲੋਂ ਜਿਹੜਾ ਹੈਗਾ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਸਪੋਰਟਸ ਕੰਪੀਟੀਸ਼ਨ ਵੀ ਆਰਗੇਨਾਈਜ਼ ਕਰਾਏ ਜਾ ਰਹੇ ਹੈਗੇ ਆ। ਸਾਡਾ ਜਿਹੜਾ ਨਸ਼ਾ ਛੁਡਾਊ ਕੇਂਦਰ ਨੇ, ਓਟ ਕਲੀਨਿਕਸ ਨੇ ਔਰ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਨੇ, ਤੁਸੀਂ ਦੇਖੋ ਸਾਰੇ ਸਭ ਸਹੂਲਤਾਂ ਉੱਥੇ ਮੌਜੂਦ ਨੇ। ਸੋ ਅਸੀਂ ਸਾਰਾ ਪ੍ਰਸ਼ਾਸਨ ਜਿਹੜਾ ਹੈਗਾ ਸਾਰੇ ਸ਼ਹਿਰ ਦੇ ਨਾਲ ਰਲ ਕੇ, ਸਾਰੇ ਜ਼ਿਲ੍ਹੇ ਦੇ ਨਾਲ ਰਲ ਕੇ ਅਸੀਂ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਸ਼ੁਰੂ ਕੀਤੀ ਹੈ। ਸੋ ਮੈਂ ਚਾਹਾਂਗੀ ਕਿ ਤੁਸੀਂ ਸਾਰੇ ਵੀ ਜਿਹੜਾ ਹੈਗਾ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਨਾਲ ਜੁੜੋ ਔਰ ਅਸੀਂ ਜਿਹੜਾ ਹੈਗਾ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ।
ਓਪਨ ਜਿਮ ਲਗਾਈਆਂ ਜਾ ਰਹੀਆਂ ਪਿੰਡਾਂ 'ਚ, ਉਹ ਵੀ ਨਸ਼ਿਆਂ ਦੇ ਇਸੇ ਦੇ ਨਾਲ?
ਹਾਂਜੀ, ਬਿਲਕੁਲ। ਤੁਸੀਂ ਦੇਖੋ, ਜਦੋਂ ਇੱਕ ਬੰਦੇ ਨੂੰ ਆਪਣੀ ਚੇਤਨਤਾ ਆ ਜਾਂਦੀ ਹੈ ਕਿ ਮੈਂ ਆਪਦੇ ਆਪ ਨੂੰ ਫਿਟ ਰੱਖਣਾ ਹੈ, ਮੈਂ ਆਪਦੇ ਫਿਜ਼ੀਕਲ ਹੈਲਥ ਵੱਲ ਜਿਹੜਾ ਹੈਗਾ ਉਹ ਧਿਆਨ ਦੇਣਾ। ਸੋ ਜਿਹੜਾ ਬੰਦਾ ਆਪਦੇ ਆਪ ਨੂੰ ਸਿਹਤਮੰਦ ਰੱਖਣ ਲੱਗ ਜਾਂਦਾ ਹੈ, ਉਹ ਉਸ ਪਾਸੇ ਲੱਗ ਪੈਂਦਾ ਹੈ, ਤਾਂ ਉਹ ਫਿਰ ਨਸ਼ਿਆਂ ਤੋਂ ਆਟੋਮੈਟਿਕਲੀ ਦੂਰ ਚਲਾ ਜਾਂਦਾ ਹੈ। ਸੋ ਜਿਹੜਾ ਇਹ ਸਪੋਰਟਸ ਗਰਾਊਂਡ ਬਣਾਉਣੇ ਜਾਂ ਓਪਨ ਜਿਮ ਲਾਉਣੀਆਂ ਜਾਂ ਬੱਚਿਆਂ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕਰਨਾ, ਇਹ ਸਾਰੇ ਐਫਰਟਸ ਜਿਹੜੇ ਹੈਗੇ ਆ ਇਹ ਇਸੇ ਦਿਸ਼ਾ ਦੇ ਵਿੱਚ ਲਏ ਜਾਂਦੇ ਆ।
ਮੈਡਮ, ਸਰਕਾਰ ਵੱਲੋਂ ਸਰਪੰਚਾਂ ਨੂੰ 2-2 ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ ਗਿਆ, ਇਹ ਕਦੋਂ ਤੱਕ ਉਹ ਲਾਗੂ ਹੋਵੇਗਾ?
ਬਹੁਤ ਜਲਦ ਲਾਗੂ ਹੋਏਗਾ ਜੀ।
ਇੱਕ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈਗਾ ਵੀ ਜਿਹੜੇ ਇਲਾਕੇ ਵਿੱਚ ਜੇ ਨਸ਼ਾ ਵਿਕਦਾ ਦੇਖਿਆ ਗਿਆ 31 ਮਈ ਤੋਂ ਬਾਅਦ, ਤੇ ਉਹ ਐਸਐਸਪੀ ਜ਼ਿੰਮੇਵਾਰ ਹੋਣਗੇ।
ਦੇਖੋ, ਅਸੀਂ ਸਾਰੇ ਜਿਹੜਾ ਹੈਗਾ ਇੱਕ ਮੈਂ ਤੁਹਾਨੂੰ ਦੱਸਿਆ ਕਿ ਵਾਰ ਫੁਟਿੰਗ ਦੇ ਉੱਤੇ ਅਸੀਂ ਸਾਰੇ ਕੰਮ ਕਰ ਰਹੇ ਹੈਗੇ ਆ। ਸਾਰਾ ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੋਨੋਂ ਰਲ ਕੇ ਜਿਹੜਾ ਹੈਗਾ ਉਹ ਕੰਮ ਕਰ ਰਹੇ ਆ ਔਰ ਮੈਨੂੰ ਬੜੀ ਉਮੀਦ ਹੈ ਕਿ ਜਿਸ ਤਰ੍ਹਾਂ ਅਸੀਂ ਸਾਰੇ ਲੱਗੇ ਹੋਏ ਆ, ਅਸੀਂ ਸਭ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇਸ ਨੂੰ ਜਲਦੀ ਇਹਦੇ ਉੱਤੇ ਕਾਬੂ ਪਾਵਾਂਗੇ।
Thank you.